Hello, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਮੇਰੀ YouTube family ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵੀਡੀਓ ਵਲੌਗ ਆ ਜਿਹੜਾ ਆਪਾਂ ਸ਼ੁਰੂ ਕਰਦੇ ਹਾਂ। ਟਾਈਮ ਹੋਇਆ ਹੋਇਆ ਜੀ ਉਰੇ ਸ਼ਾਮ ਦੇ 5:30 ਹੋ ਚੁੱਕੇ ਨੇ। ਥੋੜ੍ਹਾ ਜਿਹਾ ਵਲੌਗ ਆਪਣਾ ਸ਼ਾਮ ਦਾ ਹੋਊ, ਥੋੜ੍ਹਾ ਜਿਹਾ ਕੱਲ੍ਹ ਦਾ ਹੋਊਗਾ, ਠੀਕ ਹੈ ਜੀ। ਦੋਨੇ ਦਿਨਾਂ ਦਾ ਆਪਾਂ ਵਲੌਗ ਆ ਜਿਹੜਾ ਮਿਕਸ ਕਰਕੇ ਹਨਾ, ਵੀਡੀਓ ਵਲੌਗ ਆ ਜਿਹੜਾ ਅਪਲੋਡ ਕਰ ਦਾਂਗੇ। ਤੇ ਮੇਰੇ ਭੈਣ ਭਰਾ ਸਾਰਾ ਵਲੌਗ ਤੇ ਪੂਰਾ ਐਂਡ ਤੱਕ ਜ਼ਰੂਰ ਦੇਖਿਓ ਜੀ।
ਤੁਸੀਂ ਚਾਹ ਦੀ ਘੁੱਟ ਪੀਣੀ ਆ ਕਿ ਰੋਟੀ ਬਣਾਵਾਂ ਭਾਈ? ਹੈਂ? ਹਾਏ, ਮੈਨੂੰ ਤਾਂ ਗੋਡਾ ਇੰਨਾ ਦੁਖਦਾ ਬਹੁਤ ਜ਼ਿਆਦਾ। ਗਰਮ ਪੱਟੀ ਬੰਨ੍ਹੀ ਆ ਗੋਡੇ ਤੇ ਦਵਾਈ ਲਾ ਕੇ। ਇਹਨੂੰ ਮੈਂ ਸਾਂਭਦੀ ਆ, ਹਰਮਨ ਦਾ ਸਰਟੀਫਿਕੇਟ ਰੱਖਿਆ ਇੱਥੇ। ਦੇਖ, ਦੇਖ, ਦੇਖ। ਪਾਲਕ ਵੀ ਆ?
ਨਾ, ਪਾਲਕ ਨਹੀਂ, ਕੱਲਾ ਉਹਨੇ ਸਾਗ ਸੀ।
ਸਵੇਰੇ ਵਧੀਆ ਰਹਿੰਦੀ, ਮੈਂ ਕਿਹਾ ਸੀ ਨਾ ਵੀ ਭਾਈ ਤੋਂ ਆਪਾਂ ਪਾਲਕ ਲੈ ਲੈਨੇ ਆ।
ਲਿਆ ਦਿੰਦੇ ਪਾਲਕ ਤੈਨੂੰ ਤੁਹਾਡੇ ਤੋਂ।
ਨਹੀਂ, ਨਹੀਂ, ਰਹਿਣ ਦੋ ਹੁਣ, ਨਹੀਂ।
ਵਧੀਆ ਪਾਲਕ ਆ, ਸਾਰਾ ਪਾ ਕੇ ਸਮਾਨ ਚ ਉਹ ਅਦਰਕ ਉਦਰਕ, ਉਹ ਤੇਰਾ ਗੰਦਲਾਂ ਵਧੀਆ ਨੇ।
ਬਹੁਤ ਸੋਹਣਾ ਸਾਗ ਆ। ਤੁਸੀਂ ਕਿਹਾ ਸੀ ਕਾਪੀ ਲਿਆ ਤਾਂ?
ਨਾ, ਮੈਂ ਕੱਲ੍ਹ ਕਿਹਾ ਸੀ, ਤੈਨੂੰ ਮਿਲਿਆ ਨਹੀਂ, ਕੱਲ੍ਹ ਹੀ ਬੈਠੇ ਆ।
ਲੈ ਆਈਏ।
ਬਸ ਆ ਗਿਆ। ਕਹਿੰਦਾ ਮਾਮਾ ਲਿਆ।
ਲੈ ਆਈਏ, ਲੈ ਆਈਏ।
ਹਾਂ ਪੁੱਤ, ਸਾਗ।
ਮੈਂ ਖਾਇਆ।
ਬਸ ਕਰ ਜਾ, ਮੈਂ ਰੋਟੀ ਬਣਾ ਰਹੀ ਹਾਂ, ਆਟਾ ਉਟਾ ਮੇਰਾ ਗੁੰਨਿਆ ਪਿਆ, ਸਬਜ਼ੀ ਬਣੀ ਪਈ ਆ। ਹੁਣ ਕੋਈ ਨਾ, ਇਹ ਤਾਂ ਸਵੇਰੇ ਮੈਂ ਬਣਾਉਂਗੀ, ਇਹਦੇ ਨਾਲ ਬਣਾਉਂਗੀ ਕੱਲ੍ਹ ਨੂੰ। ਇਹਨਾਂ ਨੂੰ ਪਾਲਕ ਵਾਲਾ ਕੋਈ ਨਾ ਕੋਈ ਭਾਈ ਆ ਜਾਊਗਾ, ਨਹੀਂ ਲਿਆ ਦਿਓ ਸਵੇਰੇ। ਹਨਾ ਭਾਈ ਡਿਪਟੀ, ਨਹੀਂ ਸਾਡਾ ਡਿਪਟੀ ਲਿਆਊਗਾ ਭੱਜ ਕੇ ਜਾ ਕੇ। ਮੈਨੂੰ ਕੁਛ
ਸਾਗ ਵੀ ਘੈਂਟ ਆ ਪੂਰਾ ਕੱਚਾ ਕੱਚਾ।
ਹਾਂ, ਦੇਖ। ਚੁੱਲ੍ਹੇ ਤੇ ਬਣਾ ਲਈਏ। ਬਾਲਣ ਵਾਧੂ ਪਿਆ ਉੱਧਰ। ਚੁੱਲ੍ਹੇ ਤੇ ਬਣਾਉਣੀ ਚੱਲ ਕੱਲ੍ਹ। ਦੇਖਿਓ ਦੋਨੇ ਪਾਸੇ ਜਿੱਧਰ ਗੱਲ ਕਰਦੇ ਉੱਧਰ ਹੀ ਅੱਖ ਘੁਮਾ ਲੈਂਦਾ ਜੀ। ਦੇਖੋ। ਹੈਂ। ਚਲੋ ਚੱਲੀਏ, ਚੱਲੀਏ ਆਪਾਂ, ਚੱਲੀਏ। ਇਹ 'ਚ ਜਾਣੀ ਸੇਕ ਪਿਆ ਸੀ ਜ਼ਿਆਦਾ, ਇਹ 'ਚ ਇਹ
ਇਹ ਜਾਂ ਵੀ ਹੁਣ ਵਧੀਆ ਤਾਜ਼ਾ ਤਾਜ਼ਾ ਜੇ ਗਰਮਾ ਗਰਮ ਹੋ ਜਾਣਾ ਸੀਗਾ, ਬਾਹਰ ਰੱਖ ਲਾਂਗੇ।
ਹਾਂ, ਬਾਹਰੇ ਕੀ ਸਮਾਰਾਂਗੇ ਆਪਾਂ, ਰੋਟੀ ਰੂਟੀ ਖਾ ਕੇ ਸਮਾਰਦੇ ਆ ਨਾ, ਫਿਰ ਮੈਨੂੰ ਸਵੇਰੇ ਘੱਟ ਟਾਈਮ ਲੱਗੂਗਾ ਕਿ ਨਹੀਂ ਬਈ? ਹਨਾ ਬਿੱਟੂ? ਨਹੀਂ ਫਿਰ ਸਵੇਰੇ ਟਾਈਮ ਜ਼ਿਆਦਾ ਲੱਗੂਗਾ। ਪਰਾਂ ਹੋਏ, ਉਹ ਕਮਰੇ 'ਚ ਰੱਖ ਕੇ ਆਉਂਦਾ। ਮੈਂ ਜੋਤ ਲਾ ਦਾਂ ਪਹਿਲਾਂ ਹਨਾ, ਫਿਰ ਚਾਹ ਦਿੰਦੀ ਹਾਂ। ਨਾ, ਰੋਟੀ ਦਿੰਦੀ ਹਾਂ, ਚਾਹ ਦੀ ਤਾਂ ਨੀ ਜ਼ਰੂਰਤ ਆ।
ਮੋਟਰ ਸਵੇਰੇ ਲੈ ਗਏ ਨਾ ਸਕੂਲ? ਹੈਂ?
ਸਵੇਰੇ ਤਾਂ ਛੁੱਟੀ ਆ।
ਬਾੜੀ ਅੰਦਰ?
ਜਿੱਥੇ ਸਾਗ ਆੜਿਆ, ਕੁਛ ਨਹੀਂ ਹੈਗਾ।
ਉਹ ਮੁੰਡਾ ਮੇਰੇ ਵਧੀਆ ਫੋਟੋ ਖਿੱਚੀਆਂ ਨਾ।
ਜਿੰਨਾ ਮਰਜ਼ੀ ਥਾਂ ਹੋਵੇ ਰੱਖਣ ਨੂੰ, ਪਰ ਆਪਾਂ ਬੈੱਡਾਂ ਦੇ ਗੱਦਿਆਂ ਥੱਲੇ ਜ਼ਰੂਰ ਚੀਜ਼ ਰੱਖਦੇ ਹਾਂ ਨਾ। ਰੁਮਾਲ ਹੋਏ, ਜਰਾਬਾਂ ਹੋਈਆਂ। ਤੇ ਜਰਾ ਪੈਰ ਹੱਡੀਆਂ ਵਾਲੇ ਤੁਰਿਆ ਨਹੀਂ ਜਾਂਦਾ ਹੈਗਾ ਸਿਆਲ 'ਚ ਤਾਂ, ਗਰਮੀ 'ਚ ਨਹੀਂ ਕੋਈ ਔਖਾ। ਸਿਆਲ ਦੇ ਵਿੱਚ।
ਸੌਂ ਗਿਆ ਡਿਪਟੀ ਤਾਂ। ਅੱਜ ਛੋਟਾ ਲਾਈਟ ਦਾ ਚਾਨਣ ਘੱਟ ਜਿਹਾ ਨੀ ਲੱਗਦਾ ਅੱਜ, ਕਿ ਮੈਨੂੰ ਲੱਗਦਾ ਵੀ। ਫੋਨ ਫੜਾਈ ਪੁੱਤ ਮੇਰਾ, ਉਹ ਪਿਆ। ਫੜਾਈ ਯਾਰ, ਮੈਂ ਰੋਟੀ ਲੈ ਕੇ ਆਉਂਦੀ ਹਾਂ ਹੱਥ ਧੋ ਕੇ। ਚਲੋ ਜੀ, ਹੁਣ ਆਪਾਂ ਸਾਗ ਜਿਹੜਾ ਸਮਾਰਦੇ ਹਾਂ। ਟਾਈਮ ਬਹੁਤ ਹੋ ਚੁੱਕਿਆ, 1 ਵੱਜ ਗਿਆ। ਨੀਚੇ ਮੇਰੇ ਤੋਂ ਬੈਠਿਆ ਨਹੀਂ ਜਾਣਾ ਗੋਡੇ ਕਰਕੇ, ਗੋਡਾ ਦੁਖਦਾ। ਸਵੇਰ ਦੇ ਕੰਮ ਨੇ ਜਿਹੜੇ ਮੇਰੇ ਹੁਣ ਨਿਬੜੇ ਨੇ। ਪਹਿਲਾ ਸਾਗ ਬਣਾ ਰਹੇ ਆਪਾਂ ਅੱਜ, ਹਨਾ। ਤੇ ਬਟ ਰਾਤ ਨਹੀਂ ਹਨਾ, ਮੈਂ ਕਿਹਾ ਸਵੇਰੇ ਹੀ ਸਮਾਰਾਂਗੇ ਜਦ ਬਣਾਉਣਾ ਹੀ ਕੱਲ੍ਹ ਨੂੰ ਆ। ਹੁਣ ਟਾਈਮ ਹੋ ਚੁੱਕਿਆ ਜੀ 1, ਤੇ ਹੁਣ ਆਪਾਂ ਇਹਨੂੰ ਸਮਾਰਦੇ ਹਾਂ, ਫਿਰ ਧਰ ਲਾਂਗੇ। ਬਣਾਵਾਂਗੇ ਅਸੀਂ ਕੁੱਕਰ 'ਚ ਹੀ, ਕਿਉਂਕਿ ਚੁੱਲ੍ਹੇ ਨੂੰ ਹਜੇ ਮਿੱਟੀ ਲਾਉਣੀ ਆ। ਮਿੱਟੀ ਲਾ ਕੇ ਫੇਰ ਚੁੱਲ੍ਹੇ ਤੇ ਬਣਾਇਆ ਕਰਾਂਗੇ। ਇਹ ਸਾਡਾ ਸਰਦੀਆਂ ਦਾ ਪਹਿਲਾ ਸਾਗ ਆ, ਤਾਂ ਕਰਕੇ ਅਸੀਂ ਅੱਜ ਕੁੱਕਰ 'ਚ ਹੀ ਬਣਾ ਲਾਂਗੇ ਜੀ। ਘਰ ਦੇ ਕਹਿੰਦੇ ਪੂਰੀ ਰੀਝ ਨਾਲ ਬਣਾਉਣਾ, ਪੂਰੀ ਰੀਝ ਨਾਲ, ਤਾਂ ਮੈਂ ਕਿਹਾ ਦੇਖੋ ਚੁੱਲ੍ਹੇ ਤੇ ਹੀ ਬਣਦਾ, ਵੈਸੇ ਬਣ ਤਾਂ ਕੁੱਕਰ 'ਚ ਵੀ ਵਧੀਆ ਜਾਊਗਾ ਨਾ। ਵਿੱਚ ਇਹਦੇ ਆਪਾਂ ਧਨੀਆ, ਪਾਲਕ, ਮੇਥੇ, ਇਹ ਸਾਰਾ ਕੁਝ ਪਾਵਾਂਗੇ। ਕੀ ਹੋ ਗਿਆ?
ਪਤਾ ਨਹੀਂ ਤਾਂ
ਤੇ ਮੈਂ ਨਾ ਇੱਕ ਭਾਂਡਾ ਮੈਨੂੰ ਹੋਰ ਲਿਆਉਣਾ ਪਊ ਆਹ ਪਾਉਣ ਲਈ ਵਾਧੂ। ਉਹ ਉਰੇ ਵਿਚਾਰੀਆਂ ਗਾਈਆਂ ਜੀ ਫਿਰਦੀਆਂ ਨੇ, ਆਥਣੇ ਵੀ ਆਉਣਗੀਆਂ, ਜਿਹੜਾ ਵਾਧੂ ਸਾਗ ਉਹ ਉਹਨਾਂ ਨੂੰ ਪਾ ਦਾਂਗੇ ਹਨਾ। ਸਾਗ ਮੈਨੂੰ ਕੁਰਸੀ ਤੇ ਤਾਂ ਧਰ ਕੇ ਸਮਾਰਨਾ ਪੈ ਰਿਹਾ, ਮੇਰੇ ਗੋਡੇ ਤੋਂ ਨਾ ਬੈਠਿਆ ਨਹੀਂ ਜਾਂਦਾ ਹੇਠਾਂ, ਗੋਡੇ ਨੂੰ ਪਤਾ ਨਹੀਂ ਕੀ ਹੋ ਗਿਆ, ਬਹੁਤ ਦੁਖਦਾ ਗੋਡਾ। ਹੁਣ ਮੈਨੂੰ ਇਹ ਹੈ ਵੀ ਚਲੋ ਫਟਾਫਟ ਮੈਂ ਇਹਨੂੰ ਸਮਾਰ ਕੇ ਨਾ ਧੋ ਕੇ ਰੱਖਦਾਂ। ਕੁੱਕਰ 'ਚ ਆਪਾਂ ਨੂੰ ਪਤਾ ਹੀ ਮਿੰਟੋ ਮਿੰਟੀ ਹੋ ਜਾਂਦਾ ਕੁੱਕਰ ਦੇ ਵਿੱਚ ਤਾਂ ਸਾਗ ਹਨਾ। ਅਸੀਂ ਨਾ ਸਰਦੀਆਂ ਦਾ ਸਾਗ ਆ ਜਿਹੜਾ ਪਹਿਲੀ ਵਾਰ ਬਣਾ ਰਹੇ ਹਾਂ ਅੱਜ। ਪਹਿਲਾ ਸਾਗ ਇਹਦੀ ਭੂਆ ਨੇ ਦਿੱਤਾ ਸੀ ਸਾਨੂੰ, ਉਹ ਖਾਧਾ ਸੀ ਉਦਣੇ ਹਨਾ। ਇਹਦੀ ਭੂਆ ਕੋਲ ਗਏ ਸੀ, ਉਹਨਾਂ ਨੇ ਦਿੱਤਾ ਸੀ ਸਾਨੂੰ ਸਾਗ। ਤੇ ਐਂਡ ਅੱਜ ਮਤਲਬ ਘਰੇ ਅਸੀਂ ਅੱਜ ਪਹਿਲੀ ਵਾਰ ਪਹਿਲਾ ਸਾਗ ਬਣਾ ਰਹੇ ਹਾਂ ਸਰਦੀਆਂ ਦਾ। ਬਣਾਉਣਾ ਸੀ ਚੁੱਲ੍ਹੇ ਤੇ ਸੀਗਾ, ਚੁੱਲ੍ਹੇ ਤੇ ਮਿੱਟੀ ਲਾਉਣ ਵਾਲੀ ਆ, ਤਾਂ ਕਰਕੇ ਨਹੀਂ ਬਣਾ ਰਹੇ।
ਇਹੀ ਬਣਾਉਣਾ ਸੀ ਚੁੱਲ੍ਹੇ ਤੇ ਸੀਗਾ, ਚੁੱਲ੍ਹੇ ਤੇ ਮਿੱਟੀ ਲਾਉਣ ਵਾਲੀ ਆ।
ਹਾਂ, ਫਿਰ ਚੁੱਲ੍ਹੇ ਤੇ ਮਿੱਟੀ ਲਾਉਣ ਵਾਲੀ ਆ, ਫਿਰ ਚੁੱਲ੍ਹੇ ਤੇ ਚੁੱਲ੍ਹੇ ਤੇ ਮਿੱਟੀ ਕਿੱਥੇ ਲੱਗੀ ਹੋਈ, ਲਾਉਣ ਵਾਲੀ ਆ।
ਮਿੱਟੀ ਤਾਂ ਲੱਗੀ ਹੋਈ ਆ ਚੁੱਲ੍ਹੇ ਤੇ।
ਫਿਰ ਅਗਲਾ ਸਾਗ ਆ ਜਿਹੜਾ ਚੁੱਲ੍ਹੇ ਤੇ ਮਿੱਟੀ ਲਾ ਕੇ ਹਨਾ, ਉਹ ਤੇ ਬਣਾਓ।
ਉਹ ਜਦ ਖਾ
ਹਾਏ ਹਾਏ, ਇਹਦੇ ਵਿੱਚ ਰੱਖਣਾ ਤਾਂ ਸਮਾਰ ਕੇ ਸੀਗਾ ਸਾਗ। ਰੱਖੀ ਜਾਂਦੀ ਆ ਜਿਹੜਾ ਵਾਧੂ ਨਿਕਲਿਆ, ਕੀ ਆ ਬਸ।
ਕੱਲ੍ਹ ਇੱਕ ਭਾਈ ਆਇਆ ਸੀ ਨਾ, ਮੈਂ ਉਹਨੂੰ ਪੁੱਛ ਰਹੀ ਸੀ, ਹਰਮਨ ਕਈ ਦਿਨਾਂ ਤੋਂ ਕਹਿ ਰਿਹਾ ਸੀ ਸਾਗ ਖਾਣਾ, ਸਾਗ ਖਾਣਾ, ਤੇ ਉਹ ਭਾਈ ਕੋਲ ਸਾਗ ਨਹੀਂ ਸੀਗਾ, ਕੱਲਾ ਪਾਲਕ ਸੀਗਾ। ਫਿਰ ਡੈਡੀ ਕਹਿੰਦਾ ਮੈਂ ਲਿਆਉਂਗਾ, ਕੋਈ ਨਹੀਂ। ਹਰਮਨ ਦਾ ਡੈਡੀ ਕਹਿੰਦਾ ਮੈਂ ਲਿਆਉਂਗਾ ਸਾਗ। ਫਿਰ ਇਹ ਲਿਆਏ। ਹੈਪੀ ਮਾਸੀ ਕਹਿੰਦੀ ਮੈਂ ਵੀ ਸਾਗ ਬਣਾ ਰਹੀ ਹਾਂ ਕਹਿੰਦੀ।
ਅੱਛਾ।
ਸਾਫ ਸੁਥਰਾ ਜਿਹਾ ਸਾਗ ਹੈ, ਸਾਫ ਸੁਥਰਾ ਜਿਹਾ। ਸਮਾਰਦੇ ਹਾਂ ਪਾਲਕ ਐਂਡ ਧਨੀਆ, ਹਨਾ। ਥੋੜਾ ਜਿਹਾ ਧਨੀਆ ਰੱਖ ਲੂੰਗੀ ਮੈਂ, ਥੋੜਾ ਜਿਹਾ ਤੜਕਾ ਲਾਏ ਤੋਂ ਬਾਅਦ ਚ ਸਾਗ ਚ ਉਦੋਂ ਪਾਵਾਂਗੇ। ਬਾਕੀ ਜਿਹੜਾ ਧਨੀਆ ਹੈਗਾ ਉਹ ਇਹਦੇ ਵਿੱਚ ਜਦੋਂ ਸਾਗ ਧਰੂੰਗੀ ਨਾ, ਥੋੜਾ ਧਨੀਆ ਮੈਂ ਰੱਖ ਲੂੰਗੀ, ਬਾਕੀ ਧਨੀਆ ਜਿਹੜਾ ਤੜਕਾ ਲਾਵਾਂਗੇ ਜਦੋਂ ਸਾਗ ਨੂੰ, ਉਦੋਂ ਬਾਅਦ ਚ ਪਾਉਂਗੀ ਬਰੀਕ ਜਿਹਾ ਕੱਟ ਕੇ। ਤੇ ਹੁਣ ਆਪਾਂ ਪਾਲਕ ਵੀ ਸਮਾਰ ਹੀ ਲੈਂਦੇ ਹਾਂ, ਨਾਲ ਦੀ ਨਾਲ ਸਾਰਾ ਸਮਾਨ ਧੋਤਾ ਜਾਊਗਾ। ਕਿਉਂਕਿ ਬਾਹਰ ਇਹ ਵਧੀਆ ਰਹਿੰਦਾ ਧੋ ਕੇ ਚਾਨਣ ਜਿਹੇ ਦੇ ਵਿੱਚ। ਧੋ ਸਮਾਰ ਕੇ ਨਾ ਥੋੜਾ ਥੋੜਾ ਕਰਕੇ ਆਪਾਂ ਪਾ ਲਾਂਗੇ। ਨੂਣ ਪਾਤਾ ਇਹਦੇ ਵਿੱਚ, ਘਿਓ ਪਾਉਣੇ ਆ। ਘਿਓ ਮੈਂ ਭੁੱਲ ਗਈ ਸੀ ਪਹਿਲਾਂ ਪਾਉਣਾ। ਘਿਓ ਪਾ ਦਿੱਤਾ। ਚਲੋ ਜੀ, ਹੁਣ ਹੋਰ ਲੈ ਕੇ ਆਉਂਦੀ ਮੈਂ ਸਾਗ। ਤੇ ਸਾਗ ਆਪਾਂ ਧਰ ਦਿੱਤਾ ਗਾ। ਚਾਹ ਪੀਣੀ ਹਰਮਨ? ਟਾਈਮ ਹੋ ਚੁੱਕਿਆ ਜੀ, 4 ਵੱਜ ਚੁੱਕੇ ਨੇ। ਹੁਣ ਆਪਾਂ ਚਾਹ ਪੀਂਦੇ ਆ। ਚਾਹ ਪੀ ਕੇ ਉਦੋਂ ਬਾਅਦ ਦੇ ਵਿੱਚ ਸਾਗ ਦਾ ਤੜਕਾ ਜਿਹੜਾ ਉਹ ਕੱਟਾਂਗੇ, ਲਸਣ ਵਗੈਰਾ ਪਾ ਲਾਂਗੇ ਇਹਦੇ ਵਿੱਚ, ਹਨਾ। ਜ਼ਿਆਦਾ ਲਸਣ ਪੈਂਦਾ ਸਾਗ ਦੇ ਵਿੱਚ, ਜ਼ਿਆਦਾ ਸਵਾਦ ਬਣਦਾ ਜੀ। ਨਾਲ ਦੀ ਨਾਲ ਜਿਹੜਾ ਸਾਗ ਆ ਉਹ ਰਿੱਝੀ ਜਾਊਗਾ ਤੇ ਲਸਣ ਗੱਠਾ ਉਹ ਛਿਲਦੀ ਆ ਮੈਂ। ਇੱਕ ਵਾਰ ਉਹ ਹੋ ਜੇ ਕੁੱਕਰ ਦੇ ਵਿੱਚ ਕੇਰਾਂ ਜੀ ਰਿੱਝ ਜੇ ਨਾ, ਫਿਰ ਇਹਦਾ ਢੱਕਣ ਲਾ ਦਾਂਗੇ।
ਆਲਣਾ ਇਹਦੇ ਵਿੱਚ ਪਾ ਦਿੱਤਾ ਹਨਾ। ਬਹੁਤ ਵਧੀਆ ਸਾਗ ਬਣਿਆ। ਮੈਂ ਘੋਟਣੀ ਦੇ ਨਾਲ ਹੀ ਘੋਟਿਆ ਸਾਗ ਨੂੰ। ਤੇ ਆਲੇ ਦੁਆਲੇ ਆ ਹਨਾ ਮੱਕੀ ਦੇ ਆਟੇ ਥੋੜਾ ਜਿਹਾ ਖਿੰਡ ਗਿਆ। ਐਂਡ ਹੁਣ ਥੋੜਾ ਜਿਹਾ ਰਿੱਝ ਜੇ, ਇੱਧਰ ਆਪਾਂ ਤੜਕਾ ਬਣਾ ਲਿਆ ਗਾ। ਠੀਕ ਹੈ ਜੀ, ਤੜਕਾ ਉਹ ਵੀ ਤਿਆਰ ਹੋ ਗਿਆ। ਹੁਣ ਆਪਾਂ ਲਾਉਂਦੇ ਹਾਂ ਸਾਗ ਨੂੰ। ਆਟਾ ਗੁੰਨਦੇ ਹੁਣ ਮੱਕੀ ਦਾ। ਹਰਮਨ, ਮੱਕੀ ਦੀ ਰੋਟੀ ਖਾ ਲੇਗਾ? ਥੋੜਾ ਜਿਹਾ ਆਲਣ ਪਾਉਣ ਕਰਕੇ ਨਾ ਰਝਾਉਣਾ ਪੈਣਾ ਮੈਨੂੰ ਤੜਕਾ ਹੋ ਗਿਆ। ਤੜਕਾ ਉਹ ਹੋ ਚੁੱਕਿਆ। ਛਿੱਟੇ ਬੜੇ ਪੈਂਦੇ ਨੇ ਸਾਗ ਦੇ, ਜਦੋਂ ਆਪਾਂ ਆਲਣ ਪਾ ਕੇ ਰਝਾਉਂਦੇ ਆ ਨਾ, ਛਿੱਟੇ ਬਹੁਤ ਪੈਂਦੇ ਨੇ। ਤੇ ਆਪਾਂ ਗੁੰਨ ਲਈਏ ਜੀ ਹੁਣ ਆਟਾ। ਸੱਚੀ ਸਾਗ ਦੇ ਵਿੱਚ ਟਾਈਮ ਬਹੁਤ ਜ਼ਿਆਦਾ ਲੱਗਦਾ, ਬਹੁਤ ਜ਼ਿਆਦਾ ਟਾਈਮ ਲੱਗਿਆ ਮੈਨੂੰ ਸਾਗ ਦੇ ਵਿੱਚ। ਤੇ ਅੰਦਰ ਬਾਬਾ ਜੀ ਲੱਗੇ ਹੋਏ ਸੀ ਟੀਵੀ ਤੇ, ਹੁਣ ਆਪਾਂ ਉਹਨਾਂ ਨੂੰ ਕਰ ਦਿੰਦੇ ਹਾਂ ਬੰਦ। ਹਰਮਨ, ਟਾਈਮ ਕੀ ਹੋਇਆ? 7:15 ਹੋ ਗਏ, 7:30 ਹੋਣ ਵਾਲੇ ਨੇ। ਤੇ ਚਲੋ ਜੀ, ਆਪਾਂ ਬਣਾ ਲਈਏ ਹੁਣ ਰੋਟੀ ਵਗੈਰਾ। ਸਾਗ ਨੂੰ ਤੜਕਾ ਵੀ ਲੱਗ ਗਿਆ ਤੇ ਥੋੜਾ ਜਿਹਾ ਜਦੋਂ ਆਟਾ ਜਿਹੜਾ ਆਲਣ ਪਾਇਆ ਹੋਇਆ ਉਹ ਰਿੱਝ ਜੂਗਾ ਆਪਣਾ, ਤੇ ਫਿਰ ਆਪਾਂ ਇਹਨੂੰ ਤੜਕੇ ਦੇ ਵਿੱਚ ਪਾ ਲਾਂਗੇ ਸਾਗ ਨੂੰ। ਉਸ ਤੋਂ ਬਾਅਦ ਵਿੱਚ ਆਟਾ ਗੁੰਨ ਕੇ ਆਪਾਂ ਬਣਾ ਰਹੇ ਹਾਂ ਜੀ ਰੋਟੀ।
ਹਾਂਜੀ, ਆਪਾਂ ਉਰੇ ਸਾਗ ਬਣ ਗਿਆ ਸੀਗਾ ਆਪਣਾ ਤੇ ਰੋਟੀ ਮੱਕੀ ਦੀ ਬਣਾ ਲਈ ਸੀ। ਹਰਮਨ ਨੂੰ ਦੇਣੀ ਸੀ ਮੈਂ ਰੋਟੀ, ਉਰੇ ਤਿਆਰ ਕਰ ਲਈ ਸੀ ਆਪਾਂ ਨੇ ਰੋਟੀ। ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਵਿੱਚ ਦੇਸੀ ਘਿਓ ਪਾ ਕੇ ਹਰਮਨ ਨੂੰ ਦੇ ਰਹੀ ਸੀ ਮੈਂ ਖਾਣ ਨੂੰ ਹਨਾ। ਤੇ ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਸੀਗਾ। ਸਾਰੇ ਭੈਣ ਭਰਾ ਜ਼ਰੂਰ ਦੇਖਿਓ, ਐਂਡ ਤੱਕ ਵੀਡੀਓ ਵਲੌਗ ਜਿਹੜਾ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜਿਹੜੇ ਨਿਊ ਭੈਣ ਭਰਾ ਆਉਂਦੇ ਨੇ ਚੈਨਲ ਤੇ। ਤੇ ਆਪਣਾ ਵਲੌਗ ਜਿਹੜਾ ਪੂਰਾ ਦੇਖਿਓ, ਠੀਕ ਹੈ ਜੀ। ਕੱਲ ਨੂੰ ਨਵੇਂ ਵਲੌਗ ਨਾਲ ਮਿਲਾਂਗੇ ਜੀ। ਓਨੇ ਟਾਈਮ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ ਜੀ। ਓਕੇ ਜੀ, ਬਾਏ।